ਹੈਲੋ ਜੀ, ਕੀ ਹਾਲ ਚਾਲ ਸਾਰਿਆਂ ਦੇ? ਹੋਪ ਸੋ ਸਾਰੇ ਠੀਕ ਹੋਵੋਗੇ। ਸੋ ਪਿੱਛੇ ਪਹਾੜੀਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਸੀਂ ਘੁੰਮਣ ਹੀ ਆਏ ਹੋਵਾਂਗੇ। ਸੋ ਅਸੀਂ ਅੱਜ ਪਹੁੰਚੇ ਹਾਂ ਸ਼ਹਿਰ Pushkar, ਰਾਜਸਥਾਨ, ਜਿੱਥੇ ਕਿ ਬ੍ਰਹਮਾ ਜੀ ਦਾ ਇੱਕੋ ਇੱਕ ਮੰਦਿਰ ਹੈ, ਹਨਾ, ਪੂਰੇ ਵਰਲਡ ਦੇ ਵਿੱਚ ਸੁਣਿਆ ਜਾਂਦਾ ਫੇਮਸ ਮੰਦਿਰ ਹੈ। ਤੇ ਇੱਥੋਂ ਦਾ ਮੇਲਾ ਉਸ ਤੋਂ ਵੀ ਜ਼ਿਆਦਾ ਫੇਮਸ ਹੈ, ਜੋ ਕਿ ਪੂਰੀ ਤਰ੍ਹਾਂ ਜਾਨਵਰਾਂ ਦਾ, ਘੋੜਿਆਂ ਦਾ, ਊਠਾਂ ਦਾ, ਬਹੁਤ ਅਨੇਕ ਪ੍ਰਕਾਰ ਦੀਆਂ ਮਤਲਬ ਇੱਥੇ ਪ੍ਰਜਾਤੀਆਂ ਪਾਈਆਂ ਜਾਂਦੀਆਂ, ਤੁਹਾਨੂੰ ਦਿਖਾਵਾਂਗੇ ਉਹ ਵੀ। ਐਂਡ ਬ੍ਰਹਮਾ ਜੀ ਦਾ ਮੰਦਿਰ ਹੈ ਜੋ, ਉਹ ਵੀ ਇੱਥੇ ਬਹੁਤ ਹੈ ਨਾ ਲੋਕ ਸਤਿਕਾਰ ਨਾਲ ਉੱਥੇ ਆਉਂਦੇ ਨੇ। ਬ੍ਰਿਟਿਸ਼ ਲੋਕ, ਅਸੀਂ ਕੱਲ੍ਹ ਮਾਰਕੀਟ ਘੁੰਮਦੇ ਸੀ, ਬਹੁਤ ਬ੍ਰਿਟਿਸ਼ ਲੋਕ ਆਏ ਹੋਏ ਸੀ, ਹੈ ਨਾ। ਸੋ ਅਸੀਂ ਇਸ ਵਕਤ ਰੁਕੇ ਹਾਂ ਹੋਟਲ ਦੇ ਵਿੱਚ। ਸਾਡੇ ਹੋਟਲ ਦੇ ਤੁਸੀਂ ਬੈਕਗਰਾਉਂਡ 'ਤੇ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇੱਧਰ ਸਵੀਮਿੰਗ ਪੂਲ, ਨਵੰਬਰ ਦਾ ਮਹੀਨਾ, ਪਰ ਨਹਾ ਕੇ ਅਸੀਂ ਬਿਮਾਰ ਨਹੀਂ ਹੋਣਾ। ਕੱਲ੍ਹ ਨਹਾਤੇ ਸੀ ਥੋੜ੍ਹਾ ਦਸ ਪੰਦਰਾਂ ਮਿੰਟ ਤੇ ਵਧੀਆ ਲੱਗਾ, ਹੈ ਨਾ। ਸੋ ਇਸ ਵਾਰ ਸਾਡੀ ਪਹਾੜੀਆਂ ਦਾ ਲੈਵਲ ਜ਼ਰੂਰ ਥੋੜ੍ਹਾ ਲੋ ਹੋ ਗਿਆ, ਬਟ ਕੋਈ ਨਹੀਂ। ਅਸੀਂ ਤੁਹਾਨੂੰ ਹੁਣ ਲੈ ਕੇ ਚੱਲਾਂਗੇ ਅੱਜ Pushkar ਸ਼ਹਿਰ ਦੇ ਵਿੱਚ। ਪਹਿਲਾਂ ਅਸੀਂ ਜਾਵਾਂਗੇ ਅਜਮੇਰ। ਸੋ ਸਾਰੇ ਉੱਠ ਗਏ ਨੇ ਤਕਰੀਬਨ, ਕੁਝ ਕੁ ਬੰਦੇ ਸਾਡੇ ਵਾਕ 'ਤੇ ਗਏ ਹੋਏ ਆ, ਹੈ ਨਾ। ਤੋ ਮਿਲਦੇ ਹਾਂ। ਲਓ ਜੀ, ਅੱਠ ਵੱਜ ਚੁੱਕੇ ਆ, ਸਾਰੇ ਰੈਡੀ ਆ। ਇੱਥੇ ਫਿਲਹਾਲ ਮੈਂ ਇਕੱਲਾ ਹੀ ਆ, ਸਾਰੇ ਅੰਦਰ ਨੇ। ਤੇ ਇਹ ਸਾਡਾ ਹੋਟਲ ਹੈ ਪਿੱਛੇ। ਤੇ ਪਹਿਲਾਂ ਅਸੀਂ ਜਾਵਾਂਗੇ Pushkar ਮੇਲੇ ਤੇ ਬਾਰਾਂ ਸਾਢੇ ਬਾਰਾਂ ਵਜੇ ਤੱਕ, then ਫੇਰ ਜਾਵਾਂਗੇ ਅਸੀਂ ਅਜਮੇਰ। ਤੁਹਾਨੂੰ ਹੋਟਲ ਦਿਖਾਉਂਦੇ ਆ ਪਹਿਲਾਂ ਸਾਡਾ ਇੱਕ ਵਾਰ। ਇਹ ਸਾਡਾ ਹੋਟਲ ਹੈ, ਹੋਟਲ ਗ੍ਰੀਨ ਹਵੇਲੀ ਇਸ ਨੂੰ ਨਾਮ ਦਿੱਤਾ ਗਿਆ। ਜੇ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਸਾਰੀਆਂ ਹਵੇਲੀ ਟਾਈਪ ਹੀ ਨੇ। ਇੱਧਰ ਨੂੰ ਜਾਓ ਤੁਸੀਂ ਅਜਮੇਰ ਆ ਜਾਂਦਾ ਆ, ਤੇ ਇੱਧਰ ਨੂੰ ਜਾਓ Pushkar ਦਾ ਮੇਨ ਮੇਲਾ ਜੋ ਇਸ ਸਾਈਡ ਨੂੰ ਹੈ। ਤੇ ਇਹ ਹੋਟਲ ਹੈ ਦੇਖੋ। ਆਹ ਸਾਡੇ ਯੋਧੇ ਖੜ੍ਹੇ ਨੇ ਦੇਖੋ, ਹੋਂਡੇ ਤੇ ਹੋਂਡਾ, ਹੋਂਡੇ ਤੇ ਮਟਿਓਰ। ਤੇ ਗਰਮ ਕਰ ਲਾਂਗੇ ਥੋੜ੍ਹੀ ਦੇਰ ਤੱਕ ਸਾਰਿਆਂ ਨੂੰ। ਬਾਈਕਸ 'ਤੇ ਅਸੀਂ ਜਾਵਾਂਗੇ ਮੇਲੇ 'ਤੇ, then ਫਿਰ ਅਸੀਂ ਅਜਮੇਰ ਅਸੀਂ ਗੱਡੀ 'ਤੇ ਜਾਣਾ ਹੈ। ਗੱਡੀ ਸਾਡੀ ਉੱਧਰ ਖੜ੍ਹੀ ਹੈ। ਇਹ ਰਿਸੈਪਸ਼ਨ ਹੈ ਦੇਖੋ ਇਹਨਾਂ ਦਾ। ਐਂਡ ਇੱਧਰ ਸਾਡੇ ਰੂਮ ਆ, ਉਹ ਸਾਹਮਣੇ ਸਵੀਮਿੰਗ ਪੂਲ ਹੈ ਜੋ ਤੁਹਾਨੂੰ ਪਹਿਲਾਂ ਦਿਖਾਇਆ ਸੀ ਮਾਰਨਿੰਗ। ਸਫਾਈਆਂ ਚੱਲ ਰਹੀਆਂ ਨੇ। ਇਹ ਬੈਕ ਸਾਈਡ ਆ ਗਈ ਦੇਖੋ ਹੋਟਲ ਦੀ, ਇੱਥੇ ਸਵੀਮਿੰਗ ਪੂਲ ਹੈ ਜੋ ਤੁਹਾਨੂੰ ਪਹਿਲਾਂ ਦਿਖਾਇਆ ਸੀ। ਐਂਡ ਕਾਰਾਂ ਲਈ ਵੇਖੋ ਇੱਧਰ ਸਪੈਸ਼ਲ ਇਸ ਹੋਟਲ ਦੇ ਸਾਈਡ 'ਤੇ ਪਾਰਕਿੰਗ ਬਣੀ ਹੋਈ ਹੈ ਪੂਰੀ ਘੈਂਟ। ਉਹ ਸਾਹਮਣੇ ਜਿੱਧਰੋਂ ਐਂਟਰੈਂਸ ਹੋਈ ਸੀ ਉਹਦੇ ਨਾਲ ਹੀ ਇੱਧਰ ਪਾਰਕਿੰਗ ਗੇਟ ਹੈ। ਲਓ ਜੀ, ਭੁੱਖ ਲੱਗੇਗੀ ਬੰਦੇ ਨੂੰ, ਕਹਿੰਦੇ ਖਾਣਾ ਹੈ ਹੁਣ। ਲਓ ਜੀ, ਇੱਥੇ ਆ ਕੇ ਅਸੀਂ ਫੂਡ ਪਤਾ ਕੀਤਾ ਸੀ, ਪੂੜੇ ਬਣ ਰਹੇ ਆ ਦੇਖੋ ਪੂਰੇ ਤਰੀਕੇ ਤਰ੍ਹਾਂ।
ਉੱਥੇ ਚੱਲ ਵੜਦੇ ਆ।
ਇੱਥੋਂ ਅਸੀਂ ਮੇਨ ਗਰਾਊਂਡ ਨੂੰ ਐਂਟਰ ਹੋ ਗਏ ਹਾਂ ਤੇ ਇਹ ਆ ਗਿਆ ਮੰਦਿਰ ਹੈ, ਬਹੁਤ ਸੋਹਣਾ ਟੈਂਪਲ ਹੈ, ਤੁਸੀਂ ਦੇਖ ਲਓ। ਇਸ ਤੋਂ then ਅੱਗੇ ਗੁਰੂ ਘਰ ਦਿਖਾਉਣਾ। ਇੱਥੇ ਤੁਸੀਂ ਦੇਖੋ, ਇੱਧਰਲੀ ਸਾਈਡ ਦੇਖੀਏ ਤਾਂ ਗੁਰੂ ਘਰ ਹੈ ਤੇ ਦੂਜੀ ਸਾਈਡ ਬਿਲਕੁਲ ਫਰੰਟ ਤੇ ਉਹਦੇ ਮੰਦਿਰ ਹੈ। ਇੱਥੋਂ ਮੇਨ ਅੱਗੇ ਨੂੰ ਰਸਤਾ ਜਾਂਦਾ, ਇੱਥੋਂ ਗੱਡੀਆਂ ਅਲਾਉ ਨਹੀਂ ਕਰਦੇ। ਦੇਖੋ, ਇੱਧਰ ਮੰਦਿਰ ਆ ਗਿਆ। ਅਸੀਂ ਇਹ ਮਾਰਕੀਟ ਘੁੰਮ ਰਹੇ ਸੀ ਤੇ ਹੁਣ ਦੇਖੋ ਦੁਕਾਨਾਂ ਫਿਲਹਾਲ ਹਲੇ ਬੰਦ ਪਈਆਂ ਹੈ ਕਿਉਂਕਿ ਲੇਟ ਨਾਈਟ ਤੱਕ ਖੁੱਲ੍ਹੀਆਂ ਹੁੰਦੀਆਂ ਨੇ। ਬ੍ਰਿਟਿਸ਼ ਕੈਫੇ ਆ ਗਿਆ, ਇੱਥੇ ਸਾਰੇ ਫੋਟੋ ਖਿਚਾ ਰਿਹਾ ਕੋਈ। ਐਂਡ ਓਮ ਦਾ ਘਾਟ ਆ ਗਿਆ, ਸਾਹਮਣੇ ਘਾਟ। ਇਹ ਇੱਕ ਬਹੁਤ ਹੀ ਪੁਰਾਣਾ ਸਟਾਈਲ ਕੈਫੇ ਆ। ਦੇਖੋ, ਬ੍ਰਿਟਿਸ਼ ਨੇ ਜਿਹੜੇ ਜਾਂ ਕਹਿ ਲਈਏ ਅੰਗਰੇਜ਼ ਜਾ ਰਹੇ ਨੇ ਹੁਣ ਨਵੀਆਂ ਡੈਸਟੀਨੇਸ਼ਨਾਂ ਤੇ ਘੁੰਮਣ ਅੱਜ ਦੇ ਦਿਨ ਲਈ। ਇੱਥੇ ਆਰਤੀ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਇਸ਼ਨਾਨ ਕਰਦੇ ਉੱਦਾਂ ਸਾਰੇ ਇੱਥੇ ਵੀ ਦੇਖੋ ਇਸ਼ਨਾਨ ਕਰਦੇ। ਇੱਧਰ ਨਰੂਲਾ ਜੀ ਹੋਣੀ ਫੋਟੋ ਖਿੱਚ ਰਹੇ ਨੇ। ਲੈ ਲੈ ਪੰਛੀ ਉੜਦੇ। ਲੋ ਜੀ, ਆ ਖੜੇ ਨੇ ਸਾਡੇ ਝੋਟੇ ਤੇ ਇਹ ਉਹ ਕੈਫੇ ਆ ਜਿੱਥੇ ਅਸੀਂ ਹੁਣ ਰੁਕੇ ਹੋਏ ਆ। ਉਹ ਬੈਠੇ ਨੇ ਅੰਦਰ, ਆਰਡਰ ਦਿੱਤਾ ਹੋਇਆ। ਤੇ ਰਾਤ ਅਸੀਂ ਇੱਥੇ ਬਾਹਰ ਸਟਾਲ ਲਾਉਂਦੇ ਇਸ ਜਗ੍ਹਾ ਤੇ, ਜਿੱਥੇ ਅਸੀਂ ਰਾਤ ਜਲੇਬੀਆਂ ਜਲੂਬੀਆਂ ਖਾਧਾ ਸੀ, ਦੁੱਧ ਪੀਤਾ ਸੀ। ਤੇ ਹੁਣ ਅਸੀਂ ਥੋੜ੍ਹਾ ਜਿਹਾ ਰੈਸਟੋਰੈਂਟ ਚੇਂਜ ਕੀਤਾ ਸੀ। Then ਅਸੀਂ ਇਹ Pushkar ਜਿਹੜੀ ਲੇਕ ਆ, ਇਹ ਜਿਹੜੀ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਬਿਲਡਿੰਗ ਆ, ਇਹਦੇ ਨਾਲ ਨਾਲ ਮਾਰਕੀਟ ਹੈ ਸਾਰੇ ਉੱਪਰ ਦੀ। ਉੱਥੇ ਫਿਰ ਅਸੀਂ ਸ਼ਹਿਰ ਘੁੰਮਾਂਗੇ, ਸ਼ਾਪਿੰਗ ਕਰਾਂਗੇ। ਇੱਕ ਬਹੁਤ ਹੀ ਜ਼ਿਆਦਾ ਸੋਹਣਾ ਕੈਫੇ ਹੈ ਤੇ ਇੱਧਰ ਪਾਰਕ ਹੈ, ਤੁਸੀਂ ਵੇਖ ਸਕਦੇ ਹੋ। ਤੁਹਾਡੀ ਭਾਈ ਨੂੰ ਇੱਧਰ ਤਾਂ ਬਨਾਨਾ ਪਈ ਹੈ। ਆਹ ਸੀ ਪਾਰਕ, ਦੇਖੋ ਬਹੁਤ ਸੋਹਣਾ। ਉਹ ਫਰੰਟ ਤੇ ਮੰਦਿਰ ਹੈ ਐਂਡ ਇੱਧਰ ਅਸੀਂ ਐਂਡ ਇੱਧਰ ਇਹ ਬੈਕ ਸਾਈਡ ਫਰੰਟ ਤੋਂ ਦਿਖਾਵਾਂਗੇ ਤੁਹਾਨੂੰ। ਥੋੜ੍ਹਾ ਜਿਹਾ ਨਾਲੇ ਚਾਹ ਪਾਣੀ ਨਹੀਂ ਪੀਤਾ, ਇਸ ਕਰਕੇ ਥੋੜ੍ਹੀ ਆਵਾਜ਼ ਥੋੜ੍ਹੀ ਘੱਟ ਆ ਰਹੀ ਹੈ ਬਲੌਗ 'ਚ। ਸੋ ਚਾਹ ਪੀ ਲਈਏ, ਪਰੌਂਠੇ ਖਾ ਲਈਏ, ਫਿਰ ਦੇਖੋ ਗੱਲਾਂ ਆਉਂਦੀਆਂ। ਸੀਟਿੰਗ ਦੇਖੋ ਇਹਨਾਂ ਦੀ ਬਹੁਤ ਸੋਹਣੀ ਅੰਦਰ, ਉੱਧਰ ਸਾਰੇ ਬੈਠ ਗਏ ਨੇ। ਮੈਂ ਵੀ ਪੋਹੇ ਤੇ ਪਰੌਂਠੇ ਆਰਡਰ ਕਰਤੇ ਨੇ ਐਂਡ ਥੋੜ੍ਹੀ ਦੇਰ 'ਚ ਆਰਡਰ ਆ ਜਾਏਗਾ। ਲਓ ਜੀ, ਡੋਸਾ ਆ ਗਿਆ ਤੇ ਡੋਸਾ ਹੀ ਆਇਆ। ਇਹ ਹੁਣ ਦੇਖਦੇ ਹਾਂ ਕੌਣ ਕੀ ਹੋਊਗਾ। ਪਰੌਂਠੇ ਰਹਿ ਗਏ, ਇੱਕ ਪੋਹਾ ਰਹਿ ਗਿਆ, ਉਹ ਫੇਰ ਆਏਗਾ ਥੋੜ੍ਹੀ ਦੇਰ ਬਾਅਦ। ਲਓ ਜੀ, ਚਾਹ ਪਾਣੀ, ਪਰੌਂਠੇ, ਡੋਸਾ, ਪੋਹਾ ਸਾਰਾ ਕੁਝ ਖਾ ਲਿਆ। ਇੱਧਰ ਨਰੂਲੇ ਜੀ, ਨਰੂਲੇ ਘੈਂਟ ਗੱਲ ਬਾਤ।
ਹਾਂਜੀ।
ਹੈਲੋ, ਲੈਨੇ ਆ ਜਾਓ ਉੱਥੇ, ਉੱਥੇ ਫੋਟੋ ਖਿੱਚਦੇ ਆ।
ਲਓ ਜੀ, ਘਾਟ ਤੋਂ ਬਾਅਦ ਹੁਣ ਅਸੀਂ ਚੱਲੇ ਆ ਮੇਲੇ 'ਚ, ਜਿੱਥੇ ਜਾਨਵਰਾਂ ਦਾ ਮੇਲਾ। ਫਿਰ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ। ਇਹ ਦੇਖੋ, ਚੌਂਕ 'ਚ ਵੀ ਇੱਕ ਛੋਟਾ ਜਿਹਾ ਮੰਦਿਰ ਹੈ ਤੇ ਇਹ ਸਾਰਾ ਇੱਧਰ ਮਾਰਕੀਟ ਹੈ। ਮੇਲੇ 'ਚ ਪਹੁੰਚ ਗਏ ਆ ਤੇ ਇੱਥੋਂ ਐਂਟਰੈਂਸ ਆ ਮੇਲੇ ਦਾ ਐਂਡ ਪਾਰਕਿੰਗ ਲੱਭ ਰਹੇ ਹੁਣ ਬਾਈਕਸ ਦੀ। ਇੱਧਰ ਜਟਾਂ ਹੈ ਜੀ ਹੈ ਬਾਈ ਹੋਣੀ।
ਸਾਡਾ ਆਪਣਾ ਸਿੱਧਾ ਜਿਹੜਾ ਸਾਰਾ ਨਾ ਰਾਈਟ ਮੁੜ ਜਾਓ ਜਾਂ ਵਿੱਚ ਵੜ ਜਾਓ ਸਾਰਾ।
ਇਹ ਦੇਖੋ, ਇਹ ਦੇਖੋ ਮੇਨ ਮੇਲਾ Pushkar ਦਾ। ਤੇ ਦੇਖ ਲਓ ਸਾਰੀਆਂ ਦੁਕਾਨਾਂ ਵਗੈਰਾ ਆ। ਤੇ ਅਸੀਂ ਹੁਣ ਚੱਲੇ ਆ ਜਾਨਵਰਾਂ ਦੇ ਮੇਲੇ 'ਚ। ਇੱਧਰ ਵੀ ਸਾਡੇ ਨਾਲ ਆਹ ਦੇਖੋ ਗੱਡਾ ਕਿੰਨਾ ਸੋਹਣਾ ਤਿਆਰ ਕੀਤਾ ਹਨਾ, ਲਾਈਫ welcome. ਇੱਧਰ ਸਾਰਾ ਇਹ ਅਸੀਂ ਬੈਕ ਸਾਈਡ ਆ ਗਿਆ। ਇਹ ਜਾਨਵਰਾਂ ਦਾ ਮੇਲਾ ਆ ਇੱਧਰ ਨੂੰ ਖੁੱਲੇ ਗਰਾਊਂਡਾਂ ਦੇ ਵਿੱਚ। ਜੇ ਇੱਧਰ ਨੂੰ ਵੇਖੀਏ ਤਾਂ ਬਹੁਤ ਜ਼ਿਆਦਾ ਵੱਡਾ ਮੇਲਾ ਆ। ਤੁਸੀਂ ਚੰਡੋਲ ਦੇਖ ਸਕਦੇ ਇੱਧਰ ਉੱਧਰ ਸਾਰੇ ਚੰਡੋਲ ਹੀ ਚੰਡੋਲ। ਆਹ ਦੇਖੋ ਜਿਹੜੇ ਬ੍ਰਿਟਿਸ਼ ਨੇ ਨਾ ਬਾਹਰਲੇ, ਉਹ ਇੱਦਾਂ ਆ ਇਹਨਾਂ ਦੇ ਨਾਲ ਜਾ ਰਹੇ ਆ। ਹਾਂ। ਲਓ ਜੀ, Pushkar ਮੇਲੇ ਦੀ ਜਿਹੜੀ ਅਸਲ ਪਹਿਚਾਣ ਆ ਉਹ ਇੱਥੋਂ ਹੈ। ਇਹ ਕੋਈ ਬਾਬਾ ਪਤਾ ਨਹੀਂ ਉਹਨਾਂ ਨੇ ਬਣਾਇਆ ਆਪਣੇ ਉਹਨਾਂ ਨਾਲ ਨਾ, ਮਿੱਟੀ ਦਾ ਲਿਖਿਆ ਹੋਇਆ ਸੰਦਰ ਸੈਂਡ ਆਰਟ ਪਤਾ ਨਹੀਂ ਕੀ Pushkar ਫੇਅਰ ਦੋ ਹਜ਼ਾਰ ਪੱਚੀ। ਇਹ ਦੇਖੋ ਮਿੱਟੀ ਦੇ ਆਰਟ ਬਣੇ ਹੋਏ ਆ ਉਰੇ ਬਹੁਤ ਹੀ ਜ਼ਿਆਦਾ ਸੋਹਣੇ। ਪੰਦਰਾਂ ਸੋਲਾਂ ਆਰਟ ਉਹਨਾਂ ਨੇ ਸਾਨੂੰ ਕਿਹਾ ਕਿ ਬਣੇ ਹੋਏ ਆ। ਇਹ ਬਾਹਰ ਪ੍ਰੇਮਾਨੰਦ ਦੀ ਲਾ ਰੱਖੀ ਆ ਫੋਟੋ। ਇਹ ਦੇਖੋ ਆਰਟ। ਰਾਜਸਥਾਨ ਦੀ ਸ਼ਾਹੀ ਸਵਾਰੀ ਜਿਹੜੀ ਊਠ ਹੈ, ਉਹਦਾ ਵੀ ਆਰਟ ਇਹਦਾ ਬਹੁਤ ਸੋਹਣਾ ਬਣਾਇਆ ਹੋਇਆ ਇੱਥੇ। ਤੇ ਇੱਧਰ ਵੀ ਸਾਰੇ ਬਹੁਤ ਸੋਹਣਾ ਹੈ। ਉਹ ਸਾਹਮਣੇ ਵੀ ਪਹਾੜੀ ਤੇ ਮੰਦਿਰ ਆ ਤੇ ਮੇਨ Pushkar ਮੇਲਾ ਉਹ ਸਾਹਮਣੇ ਹੈ। ਦੇਖੋ ਜਾਨਵਰ ਵੀ ਦਿਖਾਉਣੇ ਆ ਤੁਹਾਨੂੰ, ਸਾਰਾ ਕੁਝ ਦਿਖਾਉਣੇ ਆ। ਘੁੰਮਦੇ ਨਹੀਂ, ਡਾਈਟ ਦੀਆਂ ਪੱਕੀਆਂ ਪਾੜੀ ਜਾਂਦੇ ਆ ਅਸੀਂ ਅੱਜ। ਦੇਖੋ ਹੁਣ ਚਾਹ ਫੇਰ ਪੀਵਾਂਗੇ। ਇੱਧਰ ਮੇਨ ਜਾਨਵਰਾਂ ਦਾ ਮੇਲਾ ਆ। ਸਾਹਮਣੇ ਆਹ ਆਰਟ ਜਿਹੜੀ ਤੁਹਾਨੂੰ ਦਿਖਾਈ ਸੀ ਉਹ ਕੀਤੀ ਹੋਈ ਹੈ। ਇੱਧਰ ਸਿਰੇ ਤੋਂ ਸਿਰੇ ਤੱਕ ਮਤਲਬ ਮੇਲਾ ਹੀ ਮੇਲਾ ਆ। ਬਹੁਤ ਵੱਡੇ ਵੱਡੇ ਟੈਂਟ ਲਾਏ ਹੋਏ ਆ। ਇਹ ਊਠ ਖੜੇ ਆ। ਇਹ ਕਰਤਾਰ ਵਾਲਿਆਂ ਦਾ ਫਾਰਮ ਹੈ। ਇੱਧਰ ਖੜੇ ਨੇ ਘੋੜੀਆਂ, ਬਾਈ ਹੋਣੀ ਬੈਠੇ ਆ ਇੱਧਰ। ਇੱਧਰ ਗੱਡੀਆਂ ਵੀ ਖੜੀਆਂ ਨੇ। ਲਓ ਜੀ, ਇਹ ਮੇਲਾ ਜਾਣਿਆ ਜਾਂਦਾ ਘੋੜੀਆਂ ਦੇ ਨਾਂ ਤੇ। ਤੇ ਹੁਣ ਅਸੀਂ ਪਹੁੰਚ ਗਏ ਸੀ ਇੱਕ ਫਾਰਮ ਦੇ ਵਿੱਚ। ਇੱਥੇ ਬਹੁਤ ਸਾਰੇ ਘੋੜੀਆਂ ਨੇ। ਵਧੀਆ ਗੱਲ ਇਹ ਲੱਗੀ ਬਾਈ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਪ੍ਰਸ਼ਾਦਾ ਪਾਣੀ ਚਾਹ ਸਭ ਪੁੱਛਿਆ ਹਨਾ, ਨਹੀਂ ਕੌਣ ਪੁੱਛਦਾ। ਤੇ ਇੱਧਰ ਦੇਖੀ ਉੱਧਰ ਦੇਖੀ ਘੋੜੀਆਂ ਹੀ ਘੋੜੀਆਂ ਤੇ ਖੜੀਆਂ ਡਿਫੈਂਡਰਾਂ ਰੂਬੀਕੋਨਾਂ ਤੋਂ ਇਹੀ ਅੰਦਾਜ਼ਾ ਲੱਗਦਾ ਕਿ ਆਪਣੇ ਵਾਲੇ ਇਹੋ ਜਿਹੇ ਕੰਮਾਂ 'ਚ ਬਹੁਤ ਬਹੁਤ ਜ਼ਿਆਦਾ ਉੱਪਰਲੇ ਲੈਵਲ 'ਤੇ ਚਲੇ ਗਏ ਨੇ। ਬਹੁਤ ਵਧੀਆ ਗੱਲ ਹੈ ਹਨਾ, ਆਪਣੇ ਪੰਜਾਬ ਦਾ ਨਾਮ ਰਾਜਸਥਾਨ ਦੇ ਵਿੱਚ ਵੀ ਪੂਰਾ ਗੱਜ ਵੱਜ ਕੇ।
ਬਾਈ ਦੀ
ਸਤਾਰਾਂ ਅਠਾਰਾਂ ਸਾਲ ਦੀ ਹੈ ਘੋੜੀ, ਸੇਜ ਨਾਮ ਹੈ।
ਸਹਿਜ ਸੇਜ।
ਸੇਜ, ਸੇਜ।
ਅੱਛਾ, ਇਹਦੀ ਵੀਡੀਓ ਦੇਖੀ ਸੀ ਮੈਂ ਮੈਂ ਲੱਗਦਾ।
ਹਾਂਜੀ ਹਾਂਜੀ।
ਫਿਰ ਉਹ ਕੰਪਨੀ 'ਚ ਆ ਕੇ ਇਹਨਾਂ ਨੇ ਕੰਪਨੀ ਲਾ ਲਈ ਸੀ ਸੱਤ ਸਾਲ ਪਹਿਲਾਂ। ਮੈਂ ਦੋ ਸਾਲ ਪਹਿਲਾਂ ਉਹਨਾਂ ਨੇ ਮੈਨੂੰ ਪ੍ਰਮੋਟ ਕਰ।
ਇਹ ਦੇਖੋ, ਇਹ ਵੀ ਹੁਣ ਮੁਕਾਬਲੇ ਤੋਂ ਉਧਰੋਂ ਲੈ ਕੇ ਆਇਆ, ਦੇਖੋ ਕਾਲੀ ਘੋੜੀ।
ਆਹ ਫਾਈਨਲ ਕਰ ਦਈਏ। ਉਹ ਯਾਰ, ਇਹਨੂੰ ਕਿਹੜਾ ਹਿਸਾਬ ਦੇ ਦੇਣਾ।
ਬਹੁਤ ਹੀ ਵਧੀਆ ਵਧੀਆ ਫਾਰਮ ਨੇ ਦੇਖੋ।
ਆਪਣੇ ਅਰਜਨ ਢਿੱਲੋਂ ਦੇ।
ਅਰਜਨ ਢਿੱਲੋਂ ਦੇ ਘੋੜੇ ਆ ਗਏ ਆ। ਹਾਂ, ਉਹੀ ਆ ਗਏ। ਆ ਦੇਖੋ ਆ ਬਾਈ
ਕੀ ਰੇਟ ਹੈ? ਕੀ ਰੇਟ ਹੈ?
ਜਾਂਦੇ ਜਾਂਦੀ ਕੀ ਰੇਟ ਹੈ? ਇਹ ਅਸੀਂ ਦਵਾਉਣੀ ਅੱਜ ਘੋੜੀ ਇਹ।
ਆ ਤਾਂ ਲੈਣੀ ਲੈਣੀ ਆ ਬਸ।
ਹਾਂ, ਤੇ ਲੈਣੀ ਓ ਲੈਣੀ ਆ।
ਰੁਪਈਆ ਮੈਂ ਚਾਰ ਪੰਜ ਹਜ਼ਾਰ ਚੱਕੀ ਫਿਰਦਾ ਸਾਈ ਵਾਲਾ, ਬਾਕੀ ਦਾ ਉਹ ਪਿਛਲੇ ਨੇ ਉਹ ਸਾਹਮਣੇ ਸਾਈ ਵਾਲਾ ਨੇ
ਸਾਈ ਵਾਲਾ, ਬਾਕੀ ਦੇਣ ਵਾਲੇ ਪਿੱਛੇ ਨੇ ਬੰਦੇ। ਹਾਂ, ਆਹ ਦੇਖ ਜੂਨਾ ਕਾਂਡਾ ਵਾਲਿਆਂ ਦਾ ਫਾਰਮ। ਮੈਂ ਵੀ ਆਪਣੇ ਵਾਲਾ ਮੋਟਰਸਾਈਕਲ ਆਪਾਂ ਬਾਈ ਉਹਨਾਂ ਨੂੰ ਫੜਾਤਾ ਇੱਧਰ ਤੇ ਡਿੱਗਾਂਗੇ ਉਰੋਂ। ਕਿਉਂ ਬਾਈ, ਕਿਵੇਂ ਆ ਰਹੀ ਹੈ ਫੀਲਿੰਗ ਫਿਰ?
ਮਸਤ, ਇੱਕਦਮ ਮਸਤ ਮਸਤ ਜਮਾ।
ਹੈ ਮਸਤ। ਆਦੇ ਆਦੇ ਉਹ ਖੜਦਾ ਗਿਆ ਸੀ, ਆ ਗਏ ਓਏ।
ਵਧੀਆ ਵਧੀਆ।
ਇਹ ਗਲਤ ਮੁੜ ਗਏ, ਗਲਤ ਮੁੜਾਤਾ। ਕੋਈ ਨਹੀਂ ਭਾਜੀ, ਸਾਡੇ ਮੋੜ ਜ਼ਿੰਦਗੀ 'ਚ ਗਲਤੀ ਮੁੜਿਆ ਇੱਕ ਹੋਰ ਸੀ। ਸ਼੍ਰੋਮਣੀ ਅਕਾਲੀ ਤਾਂ ਆਈ ਆਈ ਨੇ। ਆ ਦੇਖ ਦੇਖ ਦੇਖ, ਮਿੱਟੀ ਦੇ ਕਹੀਏ ਤਾਂ ਬਹੁਤ ਹੀ ਜ਼ਿਆਦਾ ਫਰਕ ਹੈ ਮਿੱਟੀ ਦਾ ਇੱਧਰ ਨਾਲੋਂ। ਇਹ ਇੱਥੇ ਮਤਲਬ ਘੋੜੀਆਂ ਦੀ ਜੇ ਕਹੀਏ ਤਾਂ ਤੋਰ ਚੈੱਕ ਕਰਦੇ ਨੇ ਜਿਹਨੇ ਕੋਈ ਲੈਣੀ ਆ ਘੋੜੀ, ਕੰਪੀਟੀਸ਼ਨ ਇੱਕ ਤਰ੍ਹਾਂ ਦਾ, ਉਹ ਸਾਰਾ ਕੁਝ ਦਿਖਾਉਂਦੇ ਆ ਉਰੋਂ।
ਕੰਪੀਟੀਸ਼ਨ ਹੈ।
ਬਹੁਤ ਵਧੀਆ ਹੈ ਇਹ ਵੀ। ਲੋ ਜੀ, ਇਸ ਤੋਂ ਬਾਅਦ ਹੁਣ ਬੰਦੇ ਸਾਡੇ ਪਤਾ ਨਹੀਂ ਹੋ ਜਾਂਦੇ ਨੇ, ਅਸੀਂ ਗਲਤੀ ਮੁੜ ਰਹੇ ਆ।
ਉਹ ਫੇਰ ਫਿਰ ਸੜਕ ਤੇ ਚੜ ਗਏ ਯਾਰ।
ਹੋਰ ਫੇਰ ਫੇਰ ਸੜਕ ਤੇ ਵਾਗੇ। ਡੇਢ ਸੌ ਕਿਲੋਮੀਟਰ ਤੇ ਰੁਕਦੇ ਸੀ, ਅੱਜ ਇੱਕ ਕਿਲੋਮੀਟਰ ਨਹੀਂ ਪੂਰਾ ਹੁੰਦਾ ਠਾਹ ਤੇ।
ਆ ਸੌ ਮੀਟਰ ਬਾਅਦ ਹੀ ਰੁਕ ਜਾਂਦੇ ਆ।
ਹਾਂ, ਅੱਜ ਸੌ ਮੀਟਰ ਬਾਅਦ ਹੀ ਰੁਕ ਜਾਂਦੇ ਆ। ਇਹ ਕਿਹੜੇ ਘੋੜੇ ਕਹੇ ਜਾਂਦੇ ਇਹਨਾਂ ਨੂੰ?
ਨੁਕਰਾ।
ਨੁਕਰਾ। ਇਹ ਬਾਈ ਹਰਿਆਣੇ ਤੋਂ ਆ ਫਾਰਮ ਬਾਈ ਉਹਨਾਂ ਦਾ। ਲਓ, ਇੱਧਰ ਜੈਡ ਬਲੈਕ ਸਾਰੇ ਨੁਕਰੇ, ਹਰ ਇੱਕ ਨੁਕਰਾ ਨਸਲ, ਸਾਰੇ ਪ੍ਰਕਾਰ ਦੀਆਂ ਨਸਲਾਂ ਨੇ ਇੱਥੇ। ਲਗਭਗ ਜੇ ਕਹੀਏ ਤਾਂ ਸਰਦਾਰ ਹੀ ਨੇ ਜਿਹੜੇ ਐਨ ਪੂਰੀ ਵਧੀਆ ਇੱਥੇ ਲਾਈ ਬੈਠੇ ਆ ਡੇਰੇ ਕਈ ਕਈ ਦਿਨ ਤੋਂ, ਹਨਾ, ਐਦਾਂ ਦੇ ਮਾਹੌਲ ਦੇ ਵਿੱਚ। ਕੱਪੜਿਆਂ ਦੀ ਮਾਰਕੀਟ ਤੋਂ ਬਾਅਦ ਹੁਣ ਅਸੀਂ ਆ ਗਏ ਆ ਬੋਤਾ ਮਾਰਕੀਟ ਦੇ ਵਿੱਚ। ਸ਼ਵੀ ਦੇ ਫੇਵਰੇਟ ਨੇ ਬੋਤੇ, ਦੇਖਦੇ ਆ ਕੀ ਲਾਊ ਸਾਈ। ਲੈ ਵੀ ਇਹ ਹੁਣ ਘੋੜੇ ਨੇ ਇਹਨਾਂ ਨਾਲ ਜਿਹੜੇ ਬਾਹਰਲੇ ਬੰਦੇ ਨੇ ਫੋਟੋ ਫੋਟੋ ਕਰਾਈ ਜਾਂਦੇ ਆ, ਦੇਖੋ ਵਧੀਆ। ਇੱਧਰ ਦੇਖੋ, ਐ ਆਹ ਚੱਕ।
ਦੇਖੀ ਦੇਖੀ ਮੈਂ ਦੇ ਯਾਰ ਲੁੱਚੇ।
ਇਹ ਸਾਰੇ ਕਾਮ ਹੀ ਚੜਾਈ ਜਾਵੇ।
ਹਾਂ, ਕਿੱਥੇ ਪੰਗਾ ਲਿਆ। ਇਹ ਜ਼ੋਰ ਚੈੱਕ ਕਰਦੇ ਆ ਥੱਲੇ ਲਾ ਕੇ। ਬਾਈ ਹੋਣੀ ਵੀ ਆ। ਚੱਲੇ ਹੁਣ ਅਸੀਂ ਨੀਚੇ, ਦਿਖਾਉਣਾ ਤੁਹਾਨੂੰ ਅੱਗੇ। ਇਹ ਦੇਖ ਆ ਗਏ ਬਾਈ ਹੋਣੀ।
ਐਨਕਾਂ ਅੱਖਾਂ 'ਚ ਖੋਲਣੀਆਂ ਨੇ।
ਹਾਂ, ਸੋ ਬਹੁਤ ਵਧੀਆ ਵਿਊ ਨੇ ਜੇ ਕਹੀਏ, ਰਾਜਸਥਾਨ ਦੀ ਆਪਦੀ ਸ਼ਾਨ ਹੈ। ਇੱਧਰ ਵੀ ਦੇਖੋ ਤੁਸੀਂ, ਦੇਖੋ ਕੀ ਆਹ ਦੇਖੋ ਸਾਰੇ। ਉਹ ਚਲੋ ਦੇਖੋ ਜੀ, ਏਅਰਟੈਲ ਇੱਥੇ ਵੀ ਨਹੀਂ ਟਿਕਦੇ। ਦੇਖੋ ਐਡ ਤੇ ਐਡ, ਏਅਰਟੈਲ, ਇੰਡੀਆ ਬੈਂਕ। ਓਏ ਗਰਦ ਨਹੀਂ ਫੜਦਾ ਹੁੰਦਾ ਸਿੱਧੀ।
ਲੰਘਣ ਦੇ ਉਸਤਾਦ।
ਗੂਗਲ ਮੈਪ ਦੇ ਸਹਾਰੇ ਆਏ ਸੀ ਕਿ ਇਹ ਤਾਂ ਜਾਊ ਜਾਊ ਜਾਊ।
ਆ ਤਾਂ ਲਿਖਿਆ
ਉਲਝ ਕੇ ਦੇਖੋ ਰਸਤਾ ਗੂਗਲ ਮੈਪ ਗਲਤ ਲਿਆ ਆ।
ਗੂਗਲ ਮੈਪ ਯਾਰ ਮੇਰਾ ਖਰਾਬ ਹੋ ਰਿਹਾ ਹੈਗਾ ਨਵਾਂ ਸਰਵਿਸ।
ਹਾਂ, ਬਲੇ ਫਿਰਦੇ ਆ ਪੂਰਾ। ਦੇਖੋ ਦਈ ਰੇਸ। ਜੈਪੁਰ ਘਾਟ ਦਾ ਪਾਣੀ ਜਿਹੜਾ ਇੱਧਰੋਂ ਆਉਂਦਾ ਆ। ਤੇ ਹੋਟਲ ਬਹੁਤ ਹੀ ਜ਼ਿਆਦਾ ਸੋਹਣੇ ਨੇ, ਦੇਖੋ ਕਿੰਨੇ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਨੇ। ਪਸ਼ੂਆਂ ਦਾ ਮੇਲਾ ਦੇਖ ਕੇ ਅਸੀਂ ਹੁਣ ਆ ਗਏ ਆ ਆਪਣੇ ਹੋਟਲ 'ਚ। ਹੁਣ ਅਸੀਂ ਜਾਵਾਂਗੇ ਅਜਮੇਰ।
ਕੋੜਾ ਕਰਾਤਾ ਜੀ ਬੱਕ, ਕੋੜਾ ਕਰਾਤਾ ਬੱਕ।
ਤੇ ਘੋੜਾ ਕਰਾਤਾ ਬੁੱਕ। ਕਿੰਨੇ 'ਚ ਕਰਾਇਆ?
ਆਪਣਾ ਹੋਇਆ ਸਤਾਈ ਲੱਖ ਦਾ।
ਸਤਾਈ ਲੱਖ ਦਾ।
ਨਾ
ਸਾਈ ਕਿੰਨੀ ਦੇ ਕੇ ਆਏ? ਚਾਰ ਹਜ਼ਾਰ ਬਵੰਜਾ ਸੌ।
ਭਾਈ ਬਵੰਜਾ ਸੌ ਦੀ।